ਬੇਹਿੰਮਤ ਓਹ ਜੋ ਕਿਸਮਤ ਦਾ ਰੋਣਾ ਰੋਵੇ, ਕਰੇ ਯਕੀਨ ਉਹ ਰੱਬ ਤੇ ਜੋ ਮਿਹਨਤ ਨਾ ਖੋਵੇ। ਬੇਹਿੰਮਤ ਓਹ ਜੋ ਕਿਸਮਤ ਦਾ ਰੋਣਾ ਰੋਵੇ, ਕਰੇ ਯਕੀਨ ਉਹ ਰੱਬ ਤੇ ਜੋ ਮਿਹਨਤ ਨਾ ਖੋਵੇ। ਹੱਥ ਪਾਵੇ ਜਦ ਪੱਥਰਾਂ ਉਹ ਬੁੱਤ ਬਣਾਵੇ, ਵੇਖਣ ਵਾਲਾ ਆਖਦਾ ਬਾਈ ਜਾਨ ਜੇ ਪਾਵੇਂ। ਜਾਨ ਤਾਂ ਹੱਥ ਹੈ ਰੱਬ ਦੇ, ਜਾਨ ਤਾਂ ਹੱਥ ਹੈ ਰੱਬ ਦੇ, ਉਹ ਆਖ ਸੁਣਾਵੇ। ਵੇਖਣ ਵਾਲਾ ਆਖਦਾ ਬਾਈ ਜਾਨ ਜੇ ਪਾਵੇਂ, ਜਾਨ ਤਾਂ ਹੱਥ ਹੈ ਰੱਬ ਦੇ, ਉਹ ਆਖ ਸੁਣਾਵੇ। ਤੁਹਾਡਾ ਕੀਤਾ ਹੋਇਆ ਸਬਸਕ੍ਰਾਈਬ, ਲਾਈਕ ਸਾਡੇ ਦਿਲ ਨੂੰ ਹੋਰ ਬੰਦ ਬਣਾਉਣ ਲਈ ਜੋਸ਼ ਦਿੰਦਾ ਹੈ। ਤੁਹਾਡੀ ਸਪੋਰਟ ਹੀ ਸਾਡੀ ਤਾਕਤ ਹੈ। ਸਬਸਕ੍ਰਾਈਬ ਕਰੋ, ਵੀਡੀਓਜ਼ ਲਾਈਕ ਕਰੋ। ਧੰਨਵਾਦ।